ਮੋਗਾ ਦੇ ਪਿੰਡ ਘੱਲ ਕਲਾਂ ਵਿਖੇ ਇੱਕ ਤਾਲਿਬਾਨੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਹੋਇਆ ਇਹ ਕਿ ਇੱਕ ਪਰਿਵਾਰ ਦੇ ਨੌਜਵਾਨ ਪੁੱਤ ਨੇ ਪਿੰਡ ਦੇ ਹੀ ਲੜਕੀ ਦੇ ਨਾਲ ਪ੍ਰੇਮ ਵਿਆਹ ਕਰਵਾ ਲਿਆ ਅਤੇ ਉਸ ਤੋਂ ਬਾਅਦ ਜੋੜਾ ਉੱਥੋਂ ਭੱਜ ਗਿਆ, ਜਿਸ ਤੋਂ ਬਾਅਦ ਕੁੜੀ ਦੇ ਪਰਿਵਾਰ ਵਾਲਿਆਂ ਸਰਪੰਚ ਦੀ ਸ਼ਹਿ ਤੇ ਮੁੰਡੇ ਦੇ ਪਰਿਵਾਰਕ ਮੈਂਬਰਾਂ ਦੀ ਕੁੱਟਮਾਰ ਕੀਤੀ। ਇੱਥੋਂ ਤੱਕ ਕਿ ਉਸ ਦੀ ਮਾਂ ਦੇ ਵਾਲਾਂ ਤੋਂ ਫੜ ਕੇ ਉਸ ਨੂੰ ਧੋਇਆ ਗਿਆ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਦੇਖਿਆ ਜਾ ਸਕਦਾ ਹੈ ਕਿ ਕੁਝ ਔਰਤਾਂ ਲੜਕੇ ਦੀ ਮਾਂ ਦੇ ਵਾਲ ਫੜ ਕੇ ਕੁੱਟਦੀਆਂ ਨਜ਼ਰ ਆ ਰਹੀਆਂ ਨੇ, ਜਿਸ ਤੋਂ ਬਾਅਦ ਪੀੜਤ ਪਰਿਵਾਰ ਨੇ ਪੁਲਿਸ ਦੇ ਕੋਲ ਸ਼ਿਕਾਇਤ ਜਿਹੜੀ ਹੈ ਉਹ ਦਰਜ ਕਰਵਾ ਦਿੱਤੀ ਹੈ। ਉਹਨਾਂ ਮੁਤਾਬਿਕ ਪੁਲਿਸ ਨੇ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਕੀਤੀ, ਜਿਸ ਤੋਂ ਵੀ ਮਾੜੀ ਘਟਨਾ ਇਹ ਵਾਪਰੀ ਕਿ ਪਿੰਡ ਦੇ ਸਰਪੰਚ ਨੇ ਉਹਨਾਂ ਦੇ ਘਰ ਨੂੰ ਤਾਲਾ ਲਗਾ ਦਿੱਤਾ। ਹੁਣ ਪੁਲਾਂ ਹੇਠ ਰਾਤਾਂ ਕੱਟਣ ਲਈ ਇਹ ਪਰਿਵਾਰ ਮਜਬੂਰ ਹੋ ਗਿਆ ਏ। ਪੀੜਤ ਪਰਿਵਾਰ ਨੇ ਦੱਸਿਆ ਕਿ ਪਿੰਡ ਦੇ ਵਿੱਚ ਉਹਨਾਂ ਨੂੰ ਵੜਨ ਨਹੀਂ ਦਿੱਤਾ ਜਾ ਰਿਹਾ। ਲੜਕੇ ਦੀ ਮਾਂ ਨੇ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ ਤੇ ਇਸ ਦੇ ਨਾਲ ਹੀ ਉਹਨਾਂ ਕਿਹਾ ਹੈ ਕਿ ਲੜਕੇ ਲੜਕੀ ਦੀ ਗਲਤੀ ਦੀ ਸਜ਼ਾ ਸਾਨੂੰ ਕਿਉਂ ਦਿੱਤੀ ਜਾ ਰਹੀ ਹੈ? ਜੇਕਰ ਉਹਨਾਂ ਦਾ ਕਸੂਰ ਹੈ ਤਾਂ ਸਜ਼ਾ ਦਿੱਤੀ ਉਹਨਾਂ ਨੂੰ ਜਾਵੇ, ਪਰ ਸਾਡੇ ਨਾਲ ਅਜਿਹਾ ਵਤੀਰਾ ਕਿਉਂ ਕੀਤਾ ਜਾ ਰਿਹਾ ਹੈ?
ਮਤਾ ਇਹ ਪਾਇਆ ਸੀਗਾ ਕਿ ਇਹ ਘਰੇ ਲਿਜਾਂਦੀ ਸੀਗੀ, ਘਰੇ ਛੱਡਣ ਜਾਂਦੀ ਸੀਗੀ, ਤਾਂ ਕਰਕੇ ਉਹਨਾਂ ਨੇ ਗੱਲ ਚੱਕ ਲਿਆ, ਉਹਦੇ ਘਰ ਦੇ ਦੋਸ਼ ਲਾਉਂਦੇ ਤੇ ਮਤਲਬ ਕਿ ਇਹ ਲੈ ਕੇ ਗਈ ਆ। ਇਹ ਲੈ ਕੇ ਨਹੀਂ ਗਈ ਸੀ, ਪਰ ਇਹ ਛੱਡਣ ਗਈ, ਫਸ ਗਈ ਵਿਚਾਰੀ।
ਤੇ ਕਿੰਨੇ ਦਿਨ ਤੋਂ ਘਰੋਂ ਬਾਹਰ ਹੋ?
ਅਸੀਂ 4-5 ਮਹੀਨੇ ਹੋ ਗਏ ਜੀ ਘਰ ਬਾਹਰ।
ਜੋ ਕੁੜੀ ਦੇ ਜੋ ਪਰਿਵਾਰ ਹੈ, ਉਸ ਨੂੰ ਕੁਝ ਕਿਹਾ ਪਿੰਡ ਵੱਲੋਂ?
ਹਾਂਜੀ। ਹਾਂ, ਨਹੀਂ ਜੀ, ਕੁਛ ਨਹੀਂ ਕਿਹਾ ਜੀ।
4-5 ਮਹੀਨੇ ਹੋ ਗਏ ਤੁਸੀਂ ਘਰੋਂ ਬਾਹਰ ਹੋ?
ਹਾਂਜੀ, 4-5 ਮਹੀਨੇ ਹੋ ਗਏ ਘਰੇ।
ਤੇ ਲੋਕ ਕਦੋਂ ਲੱਗਾ ਤੁਹਾਡੇ ਘਰੇ, ਤਾਲਾ ਕਦੋਂ ਲੱਗਾ?
ਲੋਕ ਅਸੀਂ 21 ਤਰੀਕ ਨੂੰ ਆਏ ਸੀ ਜੀ ਘਰੇ। 21 ਤਰੀਕ ਤੋਂ ਆਉਣ ਤੋਂ ਬਾਅਦ ਸਾਨੂੰ ਕੁੱਟਮਾਰ ਕੀਤੀ ਪਈ। ਰਾਤ ਨੂੰ ਇਹਨਾਂ ਨੇ ਕੁੱਟਮਾਰ ਤੋਂ ਬਾਅਦ ਸਾਡੇ ਸਰਪੰਚ ਨੇ ਜਿੰਦੇ ਲਾਤੇ ਘਰਦਿਆਂ ਨੂੰ, ਨਾਲੇ ਸਕੂਟਰੀ ਖੋਹ ਲਈ।
ਮੋਗਾ ਦੇ ਪਿੰਡ ਘੱਲ ਕਲਾਂ ਵਿਖੇ ਇੱਕ ਤਾਲਿਬਾਨੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਹੋਇਆ ਇਹ ਕਿ ਇੱਕ ਪਰਿਵਾਰ ਦੇ ਨੌਜਵਾਨ ਪੁੱਤ ਨੇ ਪਿੰਡ ਦੇ ਹੀ ਲੜਕੀ ਦੇ ਨਾਲ ਪ੍ਰੇਮ ਵਿਆਹ ਕਰਵਾ ਲਿਆ ਅਤੇ ਉਸ ਤੋਂ ਬਾਅਦ ਜੋੜਾ ਉੱਥੋਂ ਭੱਜ ਗਿਆ, ਜਿਸ ਤੋਂ ਬਾਅਦ ਕੁੜੀ ਦੇ ਪਰਿਵਾਰ ਵਾਲਿਆਂ ਸਰਪੰਚ ਦੀ ਸ਼ਹਿ ਤੇ ਮੁੰਡੇ ਦੇ ਪਰਿਵਾਰਕ ਮੈਂਬਰਾਂ ਦੀ ਕੁੱਟਮਾਰ ਕੀਤੀ। ਇੱਥੋਂ ਤੱਕ ਕਿ ਉਸ ਦੀ ਮਾਂ ਦੇ ਵਾਲਾਂ ਤੋਂ ਫੜ ਕੇ ਉਸ ਨੂੰ ਧੋਇਆ ਗਿਆ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਦੇਖਿਆ ਜਾ ਸਕਦਾ ਹੈ ਕਿ ਕੁਝ ਔਰਤਾਂ ਲੜਕੇ ਦੀ ਮਾਂ ਦੇ ਵਾਲ ਫੜ ਕੇ ਕੁੱਟਦੀਆਂ ਨਜ਼ਰ ਆ ਰਹੀਆਂ ਨੇ, ਜਿਸ ਤੋਂ ਬਾਅਦ ਪੀੜਤ ਪਰਿਵਾਰ ਨੇ ਪੁਲਿਸ ਦੇ ਕੋਲ ਸ਼ਿਕਾਇਤ ਜਿਹੜੀ ਹੈ ਉਹ ਦਰਜ ਕਰਵਾ ਦਿੱਤੀ ਹੈ। ਉਹਨਾਂ ਮੁਤਾਬਿਕ ਪੁਲਿਸ ਨੇ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਕੀਤੀ, ਜਿਸ ਤੋਂ ਵੀ ਮਾੜੀ ਘਟਨਾ ਇਹ ਵਾਪਰੀ ਕਿ ਪਿੰਡ ਦੇ ਸਰਪੰਚ ਨੇ ਉਹਨਾਂ ਦੇ ਘਰ ਨੂੰ ਤਾਲਾ ਲਗਾ ਦਿੱਤਾ। ਹੁਣ ਪੁਲਾਂ ਹੇਠ ਰਾਤਾਂ ਕੱਟਣ ਲਈ ਇਹ ਪਰਿਵਾਰ ਮਜਬੂਰ ਹੋ ਗਿਆ ਏ। ਪੀੜਤ ਪਰਿਵਾਰ ਨੇ ਦੱਸਿਆ ਕਿ ਪਿੰਡ ਦੇ ਵਿੱਚ ਉਹਨਾਂ ਨੂੰ ਵੜਨ ਨਹੀਂ ਦਿੱਤਾ ਜਾ ਰਿਹਾ। ਲੜਕੇ ਦੀ ਮਾਂ ਨੇ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ ਤੇ ਇਸ ਦੇ ਨਾਲ ਹੀ ਉਹਨਾਂ ਕਿਹਾ ਹੈ ਕਿ ਲੜਕੇ ਲੜਕੀ ਦੀ ਗਲਤੀ ਦੀ ਸਜ਼ਾ ਸਾਨੂੰ ਕਿਉਂ ਦਿੱਤੀ ਜਾ ਰਹੀ ਹੈ? ਜੇਕਰ ਉਹਨਾਂ ਦਾ ਕਸੂਰ ਹੈ ਤਾਂ ਸਜ਼ਾ ਦਿੱਤੀ ਉਹਨਾਂ ਨੂੰ ਜਾਵੇ, ਪਰ ਸਾਡੇ ਨਾਲ ਅਜਿਹਾ ਵਤੀਰਾ ਕਿਉਂ ਕੀਤਾ ਜਾ ਰਿਹਾ ਹੈ?
ਮਤਾ ਇਹ ਪਾਇਆ ਸੀਗਾ ਕਿ ਇਹ ਘਰੇ ਲਿਜਾਂਦੀ ਸੀਗੀ, ਘਰੇ ਛੱਡਣ ਜਾਂਦੀ ਸੀਗੀ, ਤਾਂ ਕਰਕੇ ਉਹਨਾਂ ਨੇ ਗੱਲ ਚੱਕ ਲਿਆ, ਉਹਦੇ ਘਰ ਦੇ ਦੋਸ਼ ਲਾਉਂਦੇ ਤੇ ਮਤਲਬ ਕਿ ਇਹ ਲੈ ਕੇ ਗਈ ਆ।
ਇਹ ਲੈ ਕੇ ਨਹੀਂ ਗਈ ਸੀ, ਪਰ ਇਹ ਛੱਡਣ ਗਈ, ਫਸ ਗਈ ਵਿਚਾਰੀ।
ਤੇ ਕਿੰਨੇ ਦਿਨ ਤੋਂ ਘਰੋਂ ਬਾਹਰ ਹੋ?
ਅਸੀਂ 4-5 ਮਹੀਨੇ ਹੋ ਗਏ ਜੀ ਘਰ ਬਾਹਰ।
ਜੋ ਕੁੜੀ ਦੇ ਜੋ ਪਰਿਵਾਰ ਹੈ, ਉਸ ਨੂੰ ਕੁਝ ਕਿਹਾ ਪਿੰਡ ਵੱਲੋਂ?
ਹਾਂਜੀ। ਹਾਂ, ਨਹੀਂ ਜੀ, ਕੁਛ ਨਹੀਂ ਕਿਹਾ ਜੀ।
4-5 ਮਹੀਨੇ ਹੋ ਗਏ ਤੁਸੀਂ ਘਰੋਂ ਬਾਹਰ ਹੋ?
ਹਾਂਜੀ, 4-5 ਮਹੀਨੇ ਹੋ ਗਏ ਘਰ।
ਤੇ ਲੋਕ ਕਦੋਂ ਲੱਗਾ ਤੁਹਾਡੇ ਘਰੇ, ਤਾਲਾ ਕਦੋਂ ਲੱਗਾ?
ਲੋਕ ਅਸੀਂ 21 ਤਰੀਕ ਨੂੰ ਆਏ ਸੀ ਜੀ ਘਰੇ। 21 ਤਰੀਕ ਤੋਂ ਆਉਣ ਤੋਂ ਬਾਅਦ ਸਾਨੂੰ ਕੁੱਟਮਾਰ ਕੀਤੀ ਪਈ ਰਾਤ ਨੂੰ ਇਹਨਾਂ ਨੇ। ਕੁੱਟਮਾਰ ਤੋਂ ਬਾਅਦ ਸਾਡੇ ਸਰਪੰਚ ਨੇ ਜਿੰਦੇ ਲਾਤੇ ਘਰਦਿਆਂ ਨੂੰ, ਨਾਲੇ ਸਕੂਟਰੀ ਖੋਹ ਲਈ।